ਸੰਗਰੂਰ ਕਾਂਗਰਸ ਕਮੇਟੀ ਔਰ ਐਪਲ ਸਦੀਪ ਸਿੰਘ ਜੀ ਸਾਡੀ ਭੈਣ ਨਾਲ ਬੈਠੀ ਨੇ ਬਾਲੀਆਂ ਜੀ ਔਰ ਹੋਰ ਕਾਂਗਰਸ ਦੇ ਸਾਡੇ ਪ੍ਰਧਾਨ ਸਾਹਿਬ ਆਏ ਸੀਗੇ ਇਸ ਸਮਾਗਮ ਦੇ ਵਿੱਚ ਮਿਸਿਸ ਪੱਠਲ ਆਏ ਸੀਗੇ ਤੁਹਾਡੇ ذریعے ਮੈਂ ਸੰਗਰੂਰ ਦੇ ਵੋਟਰਾਂ ਨੂੰ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ 2024 ਦੀ ਲੜਾਈ ਬਹੁਤ ਅਹਿਮ ਲੜਾਈ ਆ ਮੇਰੀ ਦੋ ਸ਼ਕਤੀਆਂ ਦੇ ਖਿਲਾਫ ਲੜਾਈ ਹੈ ਪਹਿਲੀ ਸ਼ਕਤੀ ਜੋ ਬੀਜੇਪੀ ਹੈ ਜੋ 2024 ਵਿੱਚ ਦੇਸ਼ ਦੀ ਜਮਹੂਰੀਅਤ ਨੂੰ ਖੱਦਰੇ ਵਿੱਚ ਪਾ ਰਹੀ ਹੈ ਅਗਰ ਬੀਜੇਪੀ ਰਿਪੀਟ ਕਰਦੀ ਹੈ ਥਰਡ ਟਾਈਮ देयर इज एवरी ਪੋਸਿਬਿਲਿਟੀ ਕਿ ਕਨਸਟੀਟਿਊਸ਼ਨਲ ਵਿਲ ਬੀ ਅਮੈਂਡਡ ਮੇਬੀ ਥਿਸ ਮੇਕ ਅਪ ਥਿਸ ਥਿਸ ਮੇ ਟਰਨ ਇਨਟੂ ਅ ਥੀਓਕ੍ਰੈਟਿਕ ਸਟ੍ਰੀਟ ਲਾਈਕ ਇੰਡੋਨੇਸ਼ੀਆ ਲਾਈਕ ਪਾਕਿਸਤਾਨ ਜਿਹਦੇ ਸਿਰਫ ਇੱਕ ਵਰਗ ਦਾ ਹੀ ਬੋਲ ਵਾਲਾ ਹੋਵੇਗਾ ਔਰ ਜਿਹੜੇ ਦੂਸਰੇ ਖਾਸ ਤੌਰ ਦੇ ਉੱਤੇ ਘਟ ਗਿਣਤੀਆਂ ਨੇ ਇਸ ਦੇਸ਼ ਵਿੱਚ ਉਹਨਾਂ ਨੂੰ ਬਹੁਤ ਖਤਰੇ ਦੀ ਘੰਟੀ ਹੈ ਆਲਰੇਡੀ ਬੀਜੇਪੀ ਨੇ ਇੱਕ ਉਤਰਾਖੰਡ ਦੀ ਸਿੰਪਲੀ ਵਿਧਾਨ ਸਭਾ ਵਿੱਚ ਯੂਨੀਫਾਰਮ ਸਿਵਲ ਕੋਡ ਦਾ ਇੱਕ ਬਿੱਲ ਪੇਸ਼ ਕਰ ਦਿੱਤਾ ਵਾ ਅਪਰੂਵ ਕਰਾ ਦਿੱਤਾ ਥੈਟ ਮੀਨਸ ਕਿ ਸਾਡੇ ਜਿਹੜੇ ਧਾਰਮਿਕ ਰੀਤੀ ਰਿਵਾਜ ਨੇ ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਲਾਅ ਹੈਗਾ ਵਾ ਚਾਹੇ ਉਹ ਸਿੱਖਾਂ ਦਾ ਆਨੰਦ ਕਾਰਜ ਹੈ ਚਾਹੇ ਉਹ ਜੈਨੀਆਂ ਬੂਦੀਆਂ ਦੇ ਚਾਹੇ ਦਲਿਤਾਂ ਦੇ ਕਾਨੂੰਨ ਨੇ ਧਾਰਮਿਕ ਉਹ ਸਾਰੇ ਇੱਕ ਵਰਗ ਤੇ ਇੱਕ ਧਰਮ ਦੇ ਅਧੀਨ ਚੱਲਣਗੇ ਇਥੋਂ ਇਹ ਸਾਬਤ ਹੋ ਰਿਹਾ ਵਾ ਕਿ ਬੀਜੇਪੀ ਇਸ ਦੇਸ਼ ਨੂੰ ਇੱਕ ਜਿੱਦਾਂ ਪਹਿਲਾਂ ਇਹ ਇਹਨਾਂ ਨੇ ਇੱਕ ਨਾਰਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਵੱਲ ਨੂੰ ਲੈ ਕੇ ਜਾ ਰਿਹਾ ਰਿਹਾ ਜਦ ਕਿ ਸਾਰਾ ਸਾਊਥ ਇੰਡੀਆ ਸਾਰਾ ਨਾਰਥ-ਈਸਟ ਇੰਡੀਆ ਪੰਜਾਬ ਜੰਮੂ ਕਸ਼ਮੀਰ ਇਸ ਤਰ੍ਹਾਂ ਦੀਆਂ ਸਟੇਟਸ ਕੇਰਲਾ ਐਟ ਸੇਟਰਾ ਜਿਹਨਾਂ ਦੀ ਜਿਨ੍ਹਾਂ ਦੀ ਆਜ਼ਾਦੀ ਖਤਰੇ ਵਿੱਚ ਪੈ ਗਈ ਔਰ ਪੰਜਾਬ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਨਾ ਵਾਂ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰ ਰਹੇ ਨੇ 3 ਸਾਲ ਦਾ ਅੰਦੋਲਨ ਲੱਖਾਂ ਸਾਰੇ ਰਾਜਸਥਾਨ ਹਰਿਆਣਾ ਪੰਜਾਬ ਔਰ ਉਤਰਾਖੰਡ ਮਧਿਆਪ੍ਰਦੇਸ਼ ਦੇ ਕਿਸਾਨਾਂ ਨੇ ਐਡਾ ਵੱਡਾ ਮੋਰਚਾ ਲਾਇਆ 2020-21 ਵਿੱਚ 700 ਕਿਸਾਨ ਮਾਰੇ ਗਏ 700 ਔਰ ਬੀਜੇਪੀ ਦੀ ਉਸ ਵਕਤ ਸਰਕਾਰ ਨੇ ਕਿਹਾ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੈਣੇ ਐ ਐਮਐਸਪੀ ਦੀ ਕਮੇਟੀ ਬਣਾਵਾਂਗੇ ਔਰ ਤਰ ਨੂੰ ਅਸੀਂ ਅਸ਼ੋਰ ਕਰਦੇ ਆਂ 3 ਸਾਲ ਬੀਤਣ ਤੋਂ ਬਾਅਦ ਜਦੋਂ ਕਿਸਾਨਾਂ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲਾਅ ਕਿੱਥੇ ਆ ਤਿੰਨ ਸਾਲ ਜਿਹੜੀ ਕਮੇਟੀ ਬਣਾਈ ਸੀ ਉਹਨੇ ਕੋਈ ਗੱਲ ਵਿਚਾਰ ਚਰਚਾ ਹੀ ਨਹੀਂ ਕੀਤੀ ਐਮਐਸਪੀ ਦੇ ਧੋਖਾ ਬੀਜੇਪੀ ਇਹ ਨਹੀਂ ਸੀ ਕਿ ਸੁਣੋ ਕਿ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਬੀਜੇਪੀ ਨੂੰ ਮੌਕਾ ਦਿਓ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਅੱਜ ਪੰਜਾਬ ਦੇ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਹਾ ਤੁਹਾਨੂੰ 17 17 ਲੱਖ ਕਰੋੜ ਰੁਪਏ ਕਰਜ਼ਾ ਹੈ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਅੱਜ ਦੇਸ਼ ਦੇ ਕਿਸਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਮਾਲਵੇ ਦਾ ਕਿਸਾਨ ਬਠਿੰਡਾ ਮਾਨਸਾ ਔਰ ਸੰਗਰੂਰ ਦਾ ਕਿਸਾਨ ਨਿਤ ਦਿਨ ਆਤਮ ਹੱਤਿਆ ਕਰ ਰਿਹਾ ਵਾ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਹੈ ਸਾਡੇ ਐਗਰੀਕਲਚਰ ਇੰਪਲੀਮੈਂਟਸ ਤੇ GST ਲਾਤੀ MSP ਨੂੰ ਲਾਅ ਨਹੀਂ ਬਣਾਇਆ ਔਰ ਕਾਰਪੋਰੇਟ ਘਰਾਣਿਆਂ ਨੂੰ ਚੰਦ ਘਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਕੁਝ ਜੇ ਆਪਾਂ ਕਹੇ ਸਰ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ BJP ਨੇ 10 ਸਾਲ ਦੇ ਰਾਜ ਵਿੱਚ ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵੰਤ ਮਾਨ ਕਿਹਾ ਕਿ ਜਿਹੜਾ BJP ਦੇ ਇਸ਼ਾਰਿਆਂ ਤੇ ਕੰਮ ਕਰ ਰਾਇ ਇਹਨੇ ਆਲਰੇਡੀ ਪ੍ਰਾਈਵੇਟ ਮੰਡੀਆਂ ਡੈਜ਼ਿਗਨੇਟ ਕਰਦੇ ਸੀ ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ ਕਾਰਪੋਰੇਟ ਘਰਾਣਿਆਂ ਦੇ ਪੰਜਾਬ ਬੜਾ ਪ੍ਰੈਸ਼ਰ ਪਾਇਆ ਲੋਕਾਂ ਦਾ ਤੇ ਉਹ ਕਾਨੂੰਨ ਵਾਪਸ ਲੈਣਾ ਪਿਆ ਉਹਨਾਂ ਨੂੰ ਇਸ ਕਰਕੇ ਜੋ thro bjp ਕਿਸਾਨਾਂ ਦੇ ਨਾਲ ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਚਲੇ ਨਿਸ਼ਾਨ ਸਾਹਿਬ ਕੁਚਲੇ ਟਰੈਕਟਰ ਭੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਛੁਪ ਕਰਨ ਤੇ ਗੋਲੀ ਮਾਰ ਕੇ ਮਾਰ ਦਿੱਤਾ no justice at all so therefore ਪਹਿਲੀ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅ ਖੋਤੀ ਪੰਥ ਅਕਾਲੀ ਦਲ ਨੂੰ ਪਾਰਿਆ ਵੋਟ ਇਹ ਵੋਟ ਵੀ ਅਗਰ ਤੁਸੀਂ ਅ ਅਕਾਲੀ ਦਲ ਦੀ ਕੈਂਡੀਡੇਟ ਨੂੰ ਵੋਟ ਪਾਨੇ ਉਹ ਇਨਡਾਇਰੈਕਟਲੀ ਬੀਜੇਪੀ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਬੀਜੇਪੀ ਨੂੰ ਕੋ ਰੋਕਣ ਦਾ ਸਮਰਥ ਹੈ ਕਟਗਿਣਤੀਆਂ ਦੀ ਹਿਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੀਆਂ ਸਟੇਟਾਂ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼ ਹੋਣ ਅੱਗੇ ਆ ਰਿਹਾ ਸਿਟੀਜ਼ਨ ਅਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕ ਕੋਈ ਆਪਸ਼ਨ ਹੈ ਕਿ ਇੰਡੀਆ ਅਲਾਈਅንስ ਜਿਹੜਾ ਦੇਸ਼ ਵਿੱਚ ਇਸ ਵਕਤ ਆ ਬੀਜੇਪੀ ਦੇ ਰਾਜ ਨੂੰ ਰੋਕ ਸਕਦਾ ਵਾ ਇਹ ਮੇਰੀ ਅਪੀਲ ਪਹਿਲਾਂ ਬੀਜੇਪੀ ਵੱਸ ਜੋ ਭਗਵਾਨ ਘਮਾਨ ਹੈ ਇਹਦੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦਿੰਦਾ ਵਿੱਚ ਵਿਲ ਪ੍ਰੂਫ ਕਿ ਇਹ ਬੀਜੇਪੀ ਦੀ ਇੱਕ ਬੀ ਟੀਮ ਬਣ ਕੇ ਖੇਡ ਰਾ ਪਹਿਲਾ ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜੇਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਜਿਹੜਾ ਬੈਰੀਕੇਡਿੰਗ ਕੀਤੀ ਕੱਜਰ ਦਰਿਆ ਦੇ ਉੱਤੇ ਇੰਨੇ ਸੰਕੜੇ ਕਿਸਾਨਾਂ ਨੂੰ ਜਖਮੀ ਕੀਤਾ ਕੋਈ ਐਫਆਈਆਰ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਿਆ ਸ਼ੂਟ ਕਰਨ ਦੀ ਗੋਲੀ ਮੱਜੀ ਆ ਮੌਤ ਹੋਈ ਆ ਸਿਰ ਦੇ ਪਿੱਛੇ ਗੋਲੀ ਮੱਜੀ ਆ ਵੀਡੀਓਗ੍ਰਾਫਿਕ ਐਵਿਡੈਂਸ ਆ ਜ਼ੀਰੋ ਐਫਆਈਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਥੈਟ ਮੀਨਸ ਜਿਹੜਾ ਕਿਸਾਨਾਂ ਦੇ ਉੱਤੇ ਅਤਿਆਚਾਰ ਉਹ ਭਾਜਪਾ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਭਾਈ ਅਮਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਉੱਤੇ ਉਸ ਵਕਤ ਵੀ ਟੀਚਰੀਵਾਲ ਔਨ ਕੈਮਰਾ ਆਣ ਕੇ ਕਹਿ ਕੇ ਗਿਆ ਸੀਗਾ ਕਿ ਦਿੱਲੀ ਨੇ ਸਾਡੀ ਮਦਦ ਮੰਗੀ ਅਸੀਂ ਨੇ ਦਿੱਲੀ ਕੋ ਮਦਦ ਦਿੱਤੀ ਦਿੱਲੀ ਉਹ ਦੁਬਾਰਾ ਮਦਦ ਮੰਗੇਗੀ ਅਸੀਂ ਦੁਬਾਰਾ ਮਦਦ ਦੇਈਏ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ 1 ਸਾਲ ਦੀ ਐਕਸਟੈਂਸ਼ਨ ਬਿਨਾ ਵਜ੍ਹਾ ਡਿਬਰੂਗੜ ਦੇ ਜ਼ਿਲ੍ਹਾ ਦੇ ਵਿੱਚ ਬੈਠਾ ਦੀ ਕਰਦੀ ਅਮਰਿਤਪਾਲ ਨੇ ਅਗਰ ਕੋ ਗੁਨਾਹ ਕੀਤਾ ਟ੍ਰਾਇਲ ਹੈ ਨਾਮਿਤ ਸਰ ਟ੍ਰਾਇਲ ਇਨ ਜਨਾਰਾ ਪੁਲਿਸ ਸਟੇਸ਼ਨ 307 ਲਾਓ 452 ਲਾਓ ਤੁਮ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਹਜ਼ਾਰਾਂ ਕਿਲੋਮੀਟਰ ਦੂਰ ਉੱਥੇ ਡਿਬਰੂਗੜ ਇਹ ਵੀ ਜੁਆਇੰਟ ਆਪਰੇਸ਼ਨ ਸਾਬਤ ਹੋ ਗਿਆ ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥੱਲੇ ਕੀਤਾ ਗਿਆ ਜੋ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ ਹਜ਼ਾਰ ਗੱਨ ਮੈਂ ਲੇਕਿਨ ਸੋਨੇ ਗਹਿਣਿਆਂ ਦੇ ਨਾਲ ਇਦਾਂ ਲੱਦਿਆਂ ਪਏ ਨੇ ਸਾਰੇ ਔਰ ਜਹਾਜ਼ਾਂ ਚੜਦੇ ਨੇ 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ ਔਰ ਸਾਰਾ ਟੱਬਰ ਲੈਕਸਸ ਟਾਰਜਰ ਪੰਜ ਪੰਜ ਕਰੋੜ ਰੁਪਏ ਦੀ ਬੁਲੇਟ ਪ੍ਰੂਫ ਗੱਡੀ ਸਰਕਾਰ ਦੀ ਉਹਦੇ ਤੇ ਚੜਦੇ ਨੇ ਫਿਰ ਵੀ ਕਿਹਾ ਜਾਂਦਾ ਸੀ ਆਮ ਜਿਹਾ ਸਧਾਰਨ ਬੰਦੇ ਹੈਗੇ ਰਾਗਵ ਚੱਡਾ ਨੂੰ ਜੈਡ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਸ ਕਬੂਤਸਲਾ ਹਾਊਸ ਵਿੱਚ ਬਿਠਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੂਕਤਾ ਆਪਣੇ ਵੋਲੰਟੀਅਰਸ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਅਮੀਰ ਆਦਮੀ ਲੱਭਾ ਕੋਈ ਦਰੀਆਂ ਵਸਾਉਣ ਵਾਲਾ ਧੂਰੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਕੋਈ ਵੀ ਸੋਨੀ अरोड़ा ਲੱਭਿਆ ਲੁਧਿਆਣੇ ਦਾ ਪ੍ਰਾਪਰਟੀ ਡੀਲਰ ਸੰਦੀਪ ਪਾਠਕ ਰਾਗਵ ਚੱਡਾ ਗੈਰ ਪੰਜਾਬੀ ਤੇ ਪੰਜਾਬ ਚ ਬੰਦਾ ਕੋਈ ਨਹੀਂ ਲੱਭਿਆ ਇਹਨਾਂ ਨੂੰ ਔਰ ਹੁਣ ਜਿੰਨੀਆਂ ਨੌਕਰੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲੈਕ ਬਿਕੋਜ਼ देयर इज नो ਲਾ ਫॉर ਡੋਮਿਸਾਈਲ ਇਨ ਪੰਜਾਬ ਬਿਹਾਰ ਮੇਰਾ ਬਿੱਲ ਪੈਂਡਿੰਗ ਆ ਪੰਜਾਬ ਦਾ ਅਨਸਬਦ ਸਪੀਕਰ ਕੋਲ ਤਾਰ ਕੋ ਸਾਲ ਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਰਾਜਸਥਾਨ ਦੀ ਤਰਜ਼ ਤੇ ਗੁਜਰਾ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ਼ ਤੇ ਔਰ ਹੌਣ ਉੱਤਰਾਖੰਡ ਦੀ ਤਰਜ਼ ਤੇ ਨੀਡਸ ਟੂ ਬੀ ਅ ਲਾਅ ਕਿ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆ ਕੇ ਸਾਡੀਆਂ ਨੌਕਰੀਆਂ ਲੈ ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ ਆ ਟਿਕਟਾਂ ਦਿੱਤੀਆਂ ਨੇ ਆਗੇ ਪੈਨਸ਼ਨ ਵਾਲੇ ਹੁੰਦੇ ਆਗੇ ਇਸਤਾਮ ਜੇ ਬੰਦੇ ਜਿਸ ਤਾਂ ਰੇੜੀਆਂ ਵਾਲਿਆਂ ਨੂੰ ਲਿਆਉਂਗੇ ਆ ਜਿਹੜੇ ਹੁਣ ਪਤਪਲੀਆਂ ਲੈ ਕੇ ਗਏ ਨੇ ਰੇੜੀਆਂ ਵਾਲੇ ਨੇ ਜਿਹੜਾ ਚੱਬੇ ਵਾਲ ਗਿਆ ਉਹ ਰੇੜੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੇੜੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋ ਪਵਨਟੀ ਨੂੰ ਪੁੱਟ ਕੇ ਲੈ ਕੇ ਗਏਗਾ ਕਾਲੀਆਂ ਦਾ ਉਹ ਰੇੜੀ ਵਾਲਾ ਹੈ ਪੰਜ ਮਨਿਸਟਰਸ ਤਿੰਨ ਐਮਐਲਏ ਇੱਕ ਕਮੇਡੀਅਨ ਇੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਮੇਰੀ ਤਾਂ ਤੁਹਾਨੂੰ ਆ ਆ ਦੇਖ ਲਓ ਸਾਰੇ ਸੰਗਰੂਰ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਜਿਨ੍ਹਾਂ ਨੇ ਕ੍ਰਾਂਤੀ ਲਿਆਉਣ ਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਭਪਾਤ ਕੀਤਾ ਕਿ ਜਿਨੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਮੈਂ ਤੁਹਾਨੂੰ ਅਪੀਲ ਹੈ ਕਿ ਅਗਰ ਤੁਸੀਂ ਪੰਜਾਬ ਹਤੈਸ਼ੀ ਹੋ ਪਾਰਟੀ ਮਤ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵਹਿਦੇ ਕੀਤੇ ਨੇ ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਪਸ਼ਨ ਦੇ ਸਕੈਂਡਲਸ ਵਿੱਚ ਫਸਿਆ ਕੇ ਜਿਨੀਵਾਲ ਮਨਿਸਟਰ ਸੋਡਿਆ ਤੇ ਉਹਦੀ ਸਤਿੰਦਰ ਜੈਨ ਦੀ 1.5 ਸਾਲ ਹੋ ਗਏ ਅ ਦਿੱਲੀ ਤਿਹਾੜ ਜੇਲ੍ਹ ਵਿੱਚ ਬੰਦ ਨੇ ਜਮਾਨਤਾਂ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਆਪ ਨੂੰ ਕਹੀ ਜਾਂਦੇ ਕੱਟੜ ਈਮਾਨਦਾਰ 댓 ਮੀਨਸ ਯਰ ਚੈਲੈਂਜ ਚੈਲੈਂਜਿੰਗ ਦੀ ਜੁਡੀਸ਼ੀਅਲ ਅਥਾਰਟੀ ਆਫ ਦਿਸ ਕੰਟਰੀ ਤੇ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਤਿੰਨ ਦਿਨ ਹੀ ਕੁਝ ਸਮਝ ਲੈਣਾ ਜੀ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾਹ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜਮਾਨਤ ਹੋਈ 4 ਜਨਵਰੀ 2024 ਨੂੰ ਇੱਕ ਮੁਕੱਦਮਾ 3 ਵਜੇ ਤੜਕੇ ਕਰਕੇ ਦਰਜ ਸੁਭਾਨਪੁਰ ਪੁਲਿਸ ਸਟੇਸ਼ਨ ਜੇਲ੍ਹ ਦੇ ਵਿੱਚ ਦਿਨ ਪੁਲਿਸ ਦੇ ਆਫਸਰਸ ਡੀਐਸਪੀ ਬੈਠੇ ਸੀ ਮੈਨੂੰ ਗ੍ਰਿਫਤਾਰ ਕਰਨ ਲਈ ਦਰਜਨਾ ਕਾਂਗਰਸ ਦੇ ਬੰਦਿਆਂ ਤੇ ਝੂਠੇ ਪਰਚੇ ਦਰਜ ਕਿੰਨੇ ਐਕਟਿਵਿਸਟ ਜਿਨ੍ਹਾਂ ਦੇ ਬਾਹਮ ਮਰੂੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇਵਾਲ ਜਿਹੜਾ ਬਾਹਮ ਮਰੂੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਕਿ ਬੀਜੇਪੀ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹਾਂ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰ੍ਹਾਂ ਤੇ ਉਹਨਾਂ ਤੋਂ ਕਿ ਤੁਸੀਂ ਝੂਠੇ ਪਰਚੇ ਦਰਜ ਨਹੀਂ ਕੀਤੇ ਲਿਆਓ ਮੇਰੇ ਨਾਲ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਭਗਵੰਤ ਮਾਨ ਨੂੰ ਕਿ ਆ ਜਾ ਹੁਣ ਸੱਤ ਵਿੱਚ ਵਿਧਾਨ ਸਭਾ ਵਿੱਚ ਤਾਂ ਸਾਨੂੰ ਬੋਲਣੇ ਨਹੀਂ ਦਿੰਦੇ ਮਾਈਕ ਹੱਥ 'ਚ ਇਹਨਾਂ ਦੇ ਸਪੀਕਰ ਹੱਥ 'ਚ ਇਹਨਾਂ ਦੇ ਕੈਮਰੇ ਹੱਥ 'ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੋਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇ ਕਿ ਜਿਹੜਾ ਪਰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਇਹ ਸਾਬਤ ਕਰ ਦਿੰਦਾ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਅਸੀਂ ਫਿਰ ਵੀ ਸਮਝ ਲੈਣਾ ਹੈ ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਉੱਥੇ ਸ਼ੋਰ ਮਚਾਉਂਦੇ ਨੇ ਕਿ ਗੋਦੀ মিডিਆ ਬਣਾ ਦਿਆ ਹੈ বিজেপি ਨੇ ਬਣਾਇਆ ਵਾ ਮੈਂ ਕਹਿ ਰਿਹਾ ਦੀ ਇੰਟਾਇਰ ਨੈਸ਼ਨਲ ਮੇਨਸਟ੍ਰੀਮ মিডিਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦ ਰੂਲਿੰਗ ਡਿਸਪੈਂਸੇਸ਼ਨ বিজেপি ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ মিডিਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਦੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ মিডিਆ ਨੂੰ ਨਹੀਂ ਖਰੀਦਿਆ ਆਦਾ ਪਰਮਾਤਮਾ ਦੀ ਕਿਰਪਾ ਨਾਲ ਆਰਗੈਨਿਕ মিডিਆ ਦਿਖਾ ਰਿਆ ਲੋਕਾਂ ਨੂੰ ਸੱਚ ਵਰਨਾ ਤਾਂ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਦਾ ਕੋਈ ਨਹੀਂ ਦਿਖਾਉਂਦਾ ਸ਼ੁਭਕਰਨ ਮਾਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾਂ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨੀ ਨੂੰ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਗੋਲਡ মিডিਆ ਨੂੰ ਕੰਟਰੋਲ ਕਰਨ ਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਤਾਂ ਬਿਜਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹੇਗੀ ਥਰ ਇਜ਼ ਨੋ ਗਵਰਨਮੈਂਟ ਔਨ ਦਾ ਗਰਾਉਂਡ ਥਰ ਇਜ਼ ਕੰਪਲੀਟ ਰੌਲੈਸਨੈਸ ਰੋਜ਼ ਲਾਅ ਐਂਡ ਆਰਡਰ ਦੇ ਵਿੱਚ ਗਦਰ ਮਚਿਆ ਮਾਫੀਆ ਇਜ਼ ਰੂਲਿੰਗ ਦ ਰੂਸਟ ਗੁਜਰਾ ਪਿੰਡ ਔਰ ਸੁਨਾਮ ਦੇ ਪਿੰਡਾਂ ਵਿੱਚ 25 ਬੰਦਿਆਂ ਦੀ ਮੌਤ ਹੋ ਜਾਣਾ ਇਹ ਦਰਸਾਉਂਦਾ ਵਾ ਕਿ ਸ਼ਰਾਬ ਮਾਫੀਆ ਜ਼ਿੰਦਾਬਾਦ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਕੋਲੇ ਪੇਸ਼ ਕਰਦੀ ਤੁਹਾਨੂੰ ਫਿਰ ਭੇਜ ਦੂੰਗਾ ਐਡੀਜੀਪੀ ਇੰਟੈਲੀਜੈਂਸ ਰਿਪੋਰਟ ਹੈ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਆ ਫਲਾਣੇ ਬੰਦੇ ਗੈਰਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਗੈਰਕਾਨੂੰਨੀ ਮਾਈਨਿੰਗ ਵਿੱਚ ਸਹਾਇੀ ਨੇ No action at all ਆ ਸਰਪ ਜੀ ਕੋਰ ਮਾਣੂ ਕਿਨੇ ਇਹ ਕਿ ਐਨਆਰਏ ਦੀ ਜਗਰਾਉਂ ਦੀ ਪ੍ਰਾਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਤੇ ਉਹਨੂੰ ਛੱਡਣਾ ਪੈ ਗਿਆ ਕੀ ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਪਨਪ ਨਹੀਂ ਲਿਆ ਡਰੱਗ ਮਾਫੀਆ ਪੂਰਾ ਪਰਚਲਿਤ ਹੈਗਾ ਨਿਤ ਦਿਨ ਸਾਡੇ ਬੱਚੇ ਸਰਿੰਜਾ ਲਾ ਕੇ ਚਿਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰੱਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕਹਿੰਦੇ ਸੀ ਜੀ 24 ਘੰਟੇ ਹਾਂ ਤੁਸੀਂ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫਰੀਦਕੋਟ ਦੇ ਐਸਐਸਪੀ ਦੇ ਮੰਗੀ ਹੋਈ ਆ ਇਜਾਜ਼ਤ ਟੂ ਪ੍ਰੋ 295 ਏ ਦਾ ਕੇਸ ਹੈ ਕ੍ਰਿਮਨਲ ਐਕਟ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤ ਮਾਨ ਦੇ ਟੇਬਲ ਤੇ ਪਈ ਪਿਛਲੇ ਪੌਣੇ 2 ਸਾਲ ਦੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਇਸ ਕਰਕੇ ਜੋ ਕੁਝ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਇਸ਼ਤਿਹਾਰਬਾਜੀ ਖੰਬੇਬਾਜੀ ਪੋਸਟਰਬਾਜੀ ਔਰ ਆਪਣੇ ਲੋਕਾਂ ਨੂੰ ਵਰਗਲਾ ਕਰਕੇ ਇਸ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅੰਸ ਇੱਕ ਅੱਛੀ ਆਪਸ਼ਨ ਹੈ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ ਉਸ ਨੂੰ ਜਿਤਾਓ ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ ਚ ਭੇਜੋਗੇ ਸੰਗਰੂਰ ਦੇ ਪੱਖ ਦੇ ਮਸਲੇ ਕੱਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ ਕਰ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡ ਸੁਣ ਗਿਆ ਮੈਂ ਬਚਨ ਬਾਧਿਆ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ ਨਿਚਕਤਾ ਦੇ ਨਾਲ ਔਰ ਇਤਸਾਬ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਤੇ ਪਹੁੰਚਾਉਣ ਲਈ ਹੈ ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਗ ਦੀ ਲਈ ਨਾਣਾ ਅੱਜ ਇਸ ਨੇ ਜਿਸ ਦੇਖੋ ਇੱਕ ਚੱਲ ਹੁੰਦੀ ਹੈ ਇੱਕ ਹੁੰਦਾ ਮਦਦ ਕਰਦੀ ਇੱਕ ਹੁੰਦਾ ਵਾ ਦਿਲੋਂ ਮਦਦ ਕਰਦੀ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ ਸਿਲਵਰ ਤੰਗੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਕੱਟ ਕਰਕੇ ਦਿੱਤਾ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ ਵਾਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਹੈ ਜ਼ਿੰਦਗੀ ਦੇ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਤਾਂ ਮੈਂ ਇਹ ਤੁਹਾਨੂੰ ਤੁਹਾਡੇ ذریعے ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ 2027 ਚ ਯੂ ਵਿਲ ਸੀ ਤੂਰੀ ਸ਼ਾਈਨਿੰਗ ਥੈਨ ਪੰਜਾਬ ਔਰ देयर लास्ट ਇੱਕ ਗੱਲ ਬੀਜੇਪੀ ਦੀ ਪੁਲਿਸ ਜਿਹੜਾ ਸ਼ਾਈਨਿੰਗ ਤੋਂ ਤੁਹਾਨੂੰ ਯਾਦ ਆਈਦਾ ਯਾਦ ਆ ਤੁਹਾਨੂੰ ਕਿ 2004 ਚ ਇੱਕ ਨਾਰਾ ਲਾਇਆ ਸੀ ਵਾਜਪਾਈ ਸਾਹਿਬ ਦੀ ਸਰਕਾਰ ਨੇ ਇੰਡੀਆ ਸ਼ਾਈਨਿੰਗ ਹਾਰ ਦੇਖੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿ ਰਹੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ 47 ਵਿੱਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨ ਜਾ ਰਹੀ ਹੈ ਇੱਕ ਪਾਸੇ ਆਪ ਹੀ ਮੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਇਆ ਮੁਫਤ ਅਨਾਜ ਲੈ ਰਿਆ ਹਲੇ ਜਿਹੜਾ ਦੇਸ਼ ਦਾ 140 ਕਰੋੜ 'ਚੋਂ 82 ਕਰੋੜ ਬੰਦਾ ਮੁਫਤ ਅਨਾਜ ਆਟੇ ਦਾਲ ਦੇ ਉੱਤੇ ਨਿਰਭਰ ਹੈਗਾ ਇਹਦਾ ਮਤਲਬ ਕਿ ਉਹ ਗਰੀਬੀ ਸਤਾ ਤੋਂ ਥੱਲੇ ਰਹਿ ਰਿਹਾ ਵਾ ਉਹਨੂੰ ਆਪਾਂ ਵਿਕਸਿਤ ਭਾਰਤ ਕਿੱਦਾਂ ਕਹਿ ਸਕਦੇ ਬਾਕੀ ਬੇਰੁਜ਼ਗਾਰੀ, ਇਤਹਾਸ਼ਾ, ਮਲ ਨਿਊਟ੍ਰੀਸ਼ਨ ਬੱਚਿਆਂ ਦੀ देयर आर ਓ ਸੋ ਮਨੀ ਇੰਟਰਨੈਸ਼ਨਲ ਰਿਪੋਰਟਸ ਵਿਚ ਇੰਡੀਕੇਟ ਥੈਟ ਦੀ ਗ੍ਰਾਫ ਆਫ ਇੰਡੀਆ ਅੰਡਰ ਦਾ ਪ੍ਰੈਜ਼ੈਂਟ ਰੂਲ ਆਫ 10 ইয়ারਸ ਆਫ বিজেপি हैज ਡਿਕਲਾਈਨਡ ਟੂ ਸੱਚ ਐਨ ਐਕਸਟੈਂਡ ਹਿਊਮਨ ਰਾਈਟਸ ਆ ਰਿਕਾਰਡ ਬਹੁਤ ਮਾੜਾ ਬਹੁਤ ਇੰਟਰਨੈਸ਼ਨਲ ਪਬਲਿਕ ਡੋਮੇਨ ਦੇ ਵਿੱਚ ਇਹ ਸਾਰੀਆਂ ਗੱਲਾਂ ਗ੍ਰਾਵਟ ਪਲ ਗਈਆਂ ਨੇ ਪਾ ਕਰਕੇ ਮੈਂ ਇਹ ਗੱਲਾਂ ਰੱਖਿਆ ਤੁਹਾਡਾ ਮੀਡੀਆ ਦਾ ਇੱਥੇ ਆਉਣ ਦੀ ਬਹੁਤ ਸਾਬ ਤੁਸੀਂ ਕਿਸ ਤਰ੍ਹਾਂ ਦੇ ਗੱਲ ਕੀਤੀ ਹੈ ਕਿ ਕੇਜਰੀਵਾਲ ਵੀ ਤਾਂ ਉਹਦਾ 파ਟਨਾ ਹੀ ਤੁਹਾਡੇ ਜਿਹੜੇ ਸੀਨੀਅਰ ਲੀਡਰ ਨੇ ਕੇਜਵਾਲ ਨੂੰ ਛਡਾਉਣ ਦੇ ਲਈ ਦਿੱਲੀ ਦੇ ਧਰਮ ਦੇ ਵਿੱਚ ਗਈ ਸੀ ਫਿਰ ਲੋਕ ਇੰਡੀਆ ਅਲਾਈਂਸ ਨੂੰ ਕਿਉਂ ਜਿਤਾਉਂ ਕਿਉਂਕਿ ਇਹ ਵੀ ਤਾਂ ਉਹਦੇ ਨਾਲ ਹੀ ਨਾਲ ਇੱਕ ਗੱਲ ਸਮਝੋ اچھی ਤਰ੍ਹਾਂ ਨਾਲ ਇੰਡੀਆ ਬਾਰਡਰ ਅਲਾਈਂਸ ਹੈਗਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਅਲਾਈਂਸ ਨਹੀਂ ਤਾਂ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੀਡਰ ਵਾਸ ਵਿਕਟਿਮਾਈਜ਼ਡ ਇਹਨਾਂ ਦੇ ਦੋ ਸਾਲਾਂ ਦੇ ਵਿੱਚ ਸਰਪੰਚਾਂ ਦੇ ਪਰਚੇ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਪਰਚੇ ਕੌਂਸਲਰਾਂ ਦੇ ਉੱਤੇ ਪਰਚੇ ਕਮੇਟੀਆਂ ਤੋੜਤੀਆਂ ਪ੍ਰਧਾਨਕੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਅਲਾਈਅੰਸ ਹੈਗਾ ਇਹ ਸਾਡਾ ਕੋਈ ਸਰੂਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਹਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਊਗੀ ਉਹ ਜੈਨੂਅਲੀ ਇੰਡੀਆ ਅਲਾਈਅੰਸ ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਟ ਨੋ ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦਿ ਡੇ ਕਿਰਾਂ ਸਭਾ ਦੇ ਜੀਤੀਆਂ ਨੇ ਹੁਣ ਵੀ ਤੁਸੀਂ ਤੁੰਗੂਚ ਹੀ ਰਹੋਗੇ ਇੱਕ ਪਿੰ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਐ ਮੈਂ ਜੋ ਵੀ ਆਪਣੀ ਕਮਿਟਮੈਂਟ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਹਲੈਕ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਆਂ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁਟ ਹੇਅਰ ਅੰਟਿਲ ਐਂਡ ਅਨਲੈਸਟ ਜਦ ਤੱਕ ਮੇਰੀ ਲੋਕੀ ਇਥੇ ਰਿਸਪੈਕਟ ਮੇਰੀ ਬਾਹ ਫੜ ਕੇ ਖੈਰਾ ਸਿੰਘ ਸਿੰਘ ਤੁਹਾਡੇ ਸਿੰਘ ਸਿੰਘ ਮਾਨ ਨੇ ਮੀਟ ਇਅਰ ਨਹੀਂ ਕਿਸ ਨੂੰ ਫਾਈਟ ਸਮਝਦੇ ਦੇਖਦੇ ਤੁਸੀਂ ਮਾਨ ਸਾਹਿਬ ਨੇ ਤੁਸੀਂ ਰਿਸਪੈਕਟ ਵੀ ਕੀਤੀ ਸੀ ਵੀ ਮੈਂ ਉਹਨਾਂ ਦੇ ਅਗੇਸਟ ਨਹੀਂ ਬੋਲੂਗਾ ਮੈਂ ਮੇਰਾ ਮੰਨਣਾ ਹਲੇ ਕਿ ਥੋੜਾ ਜਿਹਾ ਮੈਨੂੰ ਗਰਾਉਂਡ ਤੇ ਉਤਰ ਲੈਣ ਦਿਓ ਇਹ ਕਿਾ ਜ਼ਰੂਰ ਮੈਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਡਿੱਕਿਆ ਉਹਨਾਂ ਦੇ ਆਪਣੇ ਵਰਕਰ ਵੀ ਬਹੁਤ ਨਰਾਜ਼ ਨੇ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਦੇ ਇੱਥੋਂ ਤੱਕ ਕਿ ਉਹਨਾਂ ਦੇ ਬਲੌਕ ਸੇ ਪ੍ਰੈਜ਼ੀਡੈਂਟ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਹੈ ਉਹ ਸਾਰੇ ਸਾਡੇ ਨਾਲ ਸੰਪਰਕ ਚ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਡਰੀ ਹਤਾਸ਼ ਹੈ ਨਰਾਸ਼ ਹੈ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਝ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੇਅਰ ਦੀ ਪੋਜੀਸ਼ਨ ਕਾਫੀ ਡਾਮਾਡੋਲ ਹੈਗੀ ਆ ਸਰਦਾਰ ਸਿਮਰਜੀਤ ਸਿੰਘ ਮਾਨ ਹੈਜ਼ ਆਲਵੇਜ਼ ਵਨ ਔਨ ਸਪੈਸ਼ਲ ਓਕੇ ਪਿਛਲੀ ਆਦ ਸਿੱਧੂ ਮੂਸੇਵਾਲੇ ਦਾ ਕਤਲ ਦੀਪ ਸਿੱਧੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀਗੀ ਔਰ ਉਹਨਾਂ ਨੂੰ ਵੋਟ ਪਈ ਜਦ ਜੀ ਉਹਨਾਂ ਦਾ ਆਪਣਾ ਡਾਟਾਬੇਸ ਹੈਗਾ ਵੋਟ ਦਾ ਜਦੋਂ ਸੱਤ ਇਲੈਕਸ਼ਨਾਂ ਲੜੇ ਨੇ ਉਹਦੇ ਚ ਉਹ ਪੰਜ ਵਾਰ ਹਾਰੇ ਨੇ ਜਦੋਂ ਹਾਰਦੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰੈਂਦੀ ਆ ਜਦ ਕੇ ਕਾਂਗਰਸ ਦਾ ਕਿਡਾ ਬੇਸਡ ਪਾਰਟੀ ਖੈਰਾ ਸਾਹਿਬ ਉਹ ਡਾਟਾ ਬੇਸਡ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਵਰਸਟ ਇਲੈਕਸ਼ਨ ਤੁਸੀਂ ਕੱਟ ਕੇ ਦੇਖ ਲਓ 2022 ਦਾ ਡਾਟਾ ਸਾਨੂੰ 2 ਲੱਖ 118 ਹਜ਼ਾਰ ਵੋਟ ਪਈ ਆ 2.5 ਲੱਖ ਨਾਲੋਂ ਜਿੱਤੇ ਨੇ ਸੋ ਕਾਂਗਰਸ ਦੇ ਟੀਚੇ ਤੋਂ ਇਹ ਸੀਟ ਜਿੰਨੀ ਕੋ ਬਹੁਤੀ ਦੂਰ ਨਹੀਂ ਜੀ। ਕਹਿੰਦਾ ਸਰ ਧੂਰੀ ਤੋਂ ਸਾਈਂ ਹੋਣ ਮੈਂ ਕਿਤੇ ਨਹੀਂ ਕਿਤੇ ਆਇਆ ਹੈ ਕਿ ਪਿੰਡ ਪਿੰਡ ਵੀ ਜਾਉਂਗਾ ਚੋਰ ਮੈਂ ਅਕੇ ਨਹੀਂ। ਹਾਂਜੀ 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 ਅੱਜ ਤਾਂ ਸਿਰਫ ਸ਼ੁਰੂਆਤ ਆ। ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਵਰਕਰਸ ਨੂੰ ਮਿਲਣ ਜਾ ਰਿਹਾ ਹਾਂ। ਜਿੱਦਣ ਇਹ ਰਾਉਂਡ ਕੰਪਲੀਟ ਹੋ ਜਾਊਗਾ ਬਾਡੀ ਕੰਪਲੀਟ ਹੋ ਜੂਗੀ ਫਿਰ ਪਿੰਡਾਂ ਦਾ ਦੌਰਾ ਹੋਊਗਾ। ਕਸਟਮਰ ਦਾ ਦੌਰਾ। ਕਹਿੰਦਾ ਸਰ ਤੁਸੀਂ ਕਿਹਾ ਵੀ ਤੁਸੀਂ ਕਿ ਭਵੰਤਮਾਨ ਨੇ ਜਿਹੜੀ ਨਿੱਜੀ ਬਦਲਾਖੋਰੀ ਉਹ ਕੀਤੀ ਆ ਤਾਂ ਤੁਸੀਂ ਪਲੱਤੋਂ ਇੱਥੇ ਆਏ ਆ ਉਹ ਕਿਤੇ ਨਾ ਕਿਤੇ ਨਿੱਜੀ ਬਦਲਾਖੋਰੀ ਦੇ ਕਾਰਨ ਆ ਕਿਤੇ ਨਾ ਕਿਤੇ ਕਿਉਂਕਿ ਲੋਕਲ ਲੀਡਰ ਸਾਡੇ ਗੋਲਜੀ ਸਾਹਿਬ ਵੀ ਨਾਰਾਜ਼ ਹੋਏ ਸੀ ਗੱਲ ਕਿਤੇ ਨਹੀਂ ਮੈਂ ਲੈਟਲੀ ਕਲੈਰੀਫਾਈ ਮੈਂ ਨਾ ਤਾਂ ਸੰਗਰੂਰ ਦੀ ਟਿਕਟ ਮਿਲਦੀ ਸੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟੈਂਸਸ ਇਹੋ ਜਿਹੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਲਾ ਕੇ ਇਲੈਕਸ਼ਨ ਲਾਣੇ ਮੈਂ ਕਿਸੇ ਚੁਣੌਤੀ ਤੋਂ ਨਹੀਂ ਭੱਜਿਆ ਇਹ ਕੋਈ ਬਦਲਾਖੋਰੀ ਦੀ ਲੜਾਈ ਨਹੀਂ ਭਗਵੰਤਪਾਨ ਦਾ ਤਾਂ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕੋਟਕਚਰੀ ਜ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨਤ ਡਿਸਪेंस ਕਰਾਉਣ ਗਏ ਸੀ ਕਿ ਸੁਪਰੀਮ ਕੋਰਟ ਆਫ ਇੰਡੀਆ ਚ ਵਗਾ ਕੇ ਮਾਰੀ ਅਗਲੇ ਨੇ ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਮਗਰਲੀ ਟ੍ਰਾਇਲ ਜਿਹੜੀ ਥੱਲੜੀ ਆ ਜਦ ਤੱਕ ਸੁਪਰੀਮ ਕੋਰਟ ਰੀਹੇਰਿੰਗ ਚੱਲ ਰਹੀ ਆ ਦੀ ਟ੍ਰਾਇਲ ਇਨ ਫਾਜ਼ਲ ਕਾ ਕੋਰਟ ਹੈਜ਼ ਬੀਨ ਸਟੇਡ ਥੇਰਫੋਰ ਇਹ ਮੇਰੀ ਕੁਝ ਪਰਸਨਲ ਲੜਾਈ ਨਹੀਂ ਕਿਉਂ ਨਾ ਮਾਫ ਕਰਨਾ ਉਹ ਤਾਂ ਮੈਂ ਬਾਅਦ ਜਦੋਂ ਸਮਾਂ ਆਵੇਗਾ ਇਸ ਕੱਲ ਨੂੰ ਜਸਟਿਸ ਐਂਡ ਤੱਕ ਲੈ ਕੇ ਜਾਣਾ ਕਿਉਂਕਿ ਅਗਰ ਲੀਡਰ ਆਫ ਆਪੋਜੀਸ਼ਨ ਨਾਲ ਤੇ ਐਮ ਐਲ اے ਤੈਨ ਵਾਲੀ ਨਾਲ ਇਹ ਐਂਡੀਪੀਐਸ ਦਾ ਝੂਠਾ ਮੁਕੱਦਮਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ ਇਹ ਕੱਲ ਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ ਅਦਾਲਤ ਅਨੁਸਾਰ ਲੌਜੀਕਲ ਕਨਕਲੂਜਨ ਤੱਕ ਲੈਣ ਲਈ ਮੈਂ ਵਚਨਬੱਧ ਹੈਗਾ ਵਾ ਬਟ ਨਾਟ ਇਨ ਥਿਸ ਇਲੈਕਸ਼ਨ ਇਹ ਇਲੈਕਸ਼ਨ ਹੈ ਕਿ ਆ ਇਸ਼ੂ ਬੇਸਡ ਜੀਪੀ ਐਂਡ ਆਲਸੋ ਅਗੇਂਸਟ ਦੀ ਰੌਕ ਪਾਲਿਸੀਜ਼ ਆਫ ਆਮ ਆਦਮੀ ਪਾਰਟੀ ਜਿਹੜਾ ਅੰਗਰੇਜ਼ ਦਾ ਜਿਹੜਾ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਨੂੰ ਵੱਡਾ ਚਿਹਰਾ ਉਤਾਰਨ ਦੇ ਤੇ ਕੀ ਲੋੜ ਪੈਗੀ ਕਿ ਸੰਗਰੂਰ ਦੇ ਕਿਸੇ ਲੀਡਰ ਦੇ ਉੱਤੇ ਪਾਰਟੀ ਯਕੀਨ ਨਹੀਂ ਸੀ ਕਿ ਸੀਟ ਕੱਢ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਜਾਵੇ ਹੁਣ ਕਿਸੇ ਪਾਰਟੀ ਦਾ ਕੋਈ ਵੱਡਾ ਚਿਹਰਾ ਬਹੁਤ ਦੋ ਸਾਲ ਵੀ ਇਹਨਾਂ ਨੇ ਕਾਫੀ ਚੜ੍ਹ ਤੋਂ ਮਿਹਨਤ ਕਰਦੇ ਆ ਰਹੇ ਨੇ ਆਜੇ ਪਾਰਟੀ ਭਾਈ ਇਹ ਪਹਿਲਾਂ ਮੇਰੀ ਸੁਣੋ ਇਹ ਤਾਂ ਇੱਕ ਮਿੰਟ ਇਹ ਟਿਕਟ ਮੈਂ ਤਾਂ ਨਹੀਂ ਦਿੱਤੀ ਇਹ ਪਾਰਟੀ ਦੀ ਟਿਕਟ ਇੱਕ ਪ੍ਰੋਸੈਸ ਹੈ there is a uh, recommendation from below then there is a screening committee then there is a central election committee party ne oh jehdi ticket ditti hai mainu oh main apne unna de adesh naal aaya eh ticket mangna sab da adhikar hai goldi dilbir da vijender singla ji da kale tillu da agar koi hor vi mangda main ohdi support karda ha but once the party has decided aur goldi tode samne baithe ne ਲੱਗਦਾ ਉਹ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਆ ਉਹਨਾਂ ਦੇ ਜਿਹੜੀ ਸਾਡੀ ਭੈਣ ਆ ਸਿਮਰਤ ਢੰਗੂੜਾ ਇਸੇ ਤਰ੍ਹਾਂ ਕੋਈ ਇਸ਼ੂ ਬਾਕੀ ਰਹਿ ਨਹੀਂ ਜਾਂਦਾ 2022 ਵਿੱਚ ਜਮੀਨੀ ਚੌਂ ਦੇ ਵਿੱਚ ਹੋਲਡਿੰਗ ਨੂੰ ਉਤਾਰਿਆ ਗਿਆ ਸੀ ਪਰ ਹੁਣ ਜੋ ਨਹੀਂ ਉਤਾਰਿਆ ਗਿਆ ਵੀਜੇਂਦਰ ਸਿੰਘ ਲਾ ਗਾਇਨ ਨਜ਼ਰ ਆ ਰਹੇ ਨੇ ਤਾਂ ਆਖਦੇ ਵੀ ਆਪ ਦੇ ਵਿਚੋ ਵੀਜੇਂਦਰ ਸਿੰਘ ਵੀ ਹੋ ਪ੍ਰੈਜ਼ੀਡੈਂਟ ਕਹਿੰਦੇ ਨੇ ਇਹਨਾਂ ਨੂੰ ਸਵਾਗਤ ਵੀਜੇਂਦਰ ਸਿੰਘ ਆ ਗਏ ਆ ਮੈਂ ਵੀਜੇਂਦਰ ਸਿੰਘਲਾ ਵਿਜੇਂਦਰ ਸਿੰਘਲਾ ਨੂੰ ਪਟਿਆਲੇ ਮਿਲ ਕੇ ਆਵਾ ਠੀਕ ਹੈ ਤੁਸੀਂ ਕੱਲ 11 ਵਜੇ ਦਰਸ਼ਨ ਦੇਣਾ ਸੰਗਰੂਰ ਉਹਨਾਂ ਦੇ ਘਰ ਇੱਕ ਇਸੇ ਤਰ੍ਹਾਂ ਵਰਕਰਜ਼ ਦੀ ਮੀਟਿੰਗ ਸੰਗਰੂਰ ਵਿੱਚ ਰੱਖੀ ਜਾ ਰਹੀ ਹੈ ਪਰਸੋ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਅਗਲੇ ਦਿਨ ਸੁਨਾਮ ਆ ਉਸ ਤੋਂ ਚੰਗਾ ਹੋ ਸਾਰੇ ਪੈਰਾਂ ਦੀ ਇੱਕ ਵੱਡੇ ਲੀਡਰ ਦਾ ਨਾਮ ਲਿਆ ਸੀ ਕੋਈ ਨਾਮ ਨਹੀਂ ਲਿਆ ਜਨਮ ਨਾਮ ਨਹੀਂ ਲਿਆ ਇਸ਼ਾਰਾ ਕੀਤਾ ਕੋਈ ਨਾਮ ਨਹੀਂ ਲਿਆ ਸਾਰੇ ਗੱਲ ਇਦਾਂ ਹੈ ਵੀ ਗੋਲਡੀ ਨੇ ਹੋਂ ਤੱਕ ਮਾਨਸਾ ਕਪ ਦੀ ਦੋਨੋਂ ਮੀਆਂ ਬੀਬੀ ਇਹ ਮਿਹਨਤ ਕਰਦੇ ਨੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਇਸ ਬੰਦੇ ਨੂੰ ਕਿਉਂ ਪਿੱਛੇ ਛੱਡਿਆ ਗਿਆ ਕੰਮ ਪਾੜੇ ਮੈਨੂੰ ਪਹਿਲਾਂ ਮੈਨੂੰ ਗੱਲ ਦੱਸੋ ਇਹ ਦਰਬੀਰ ਗੋਲਡੀ ਨੂੰ ਐਮਐਲਏ ਕੌਂਸਲਰ ਬਣਾਇਆ ਹੈ ਜਾਂ ਨਹੀਂ ਬਣਾਇਆ ਹੈ ਔਰ ਗਾ ਨਹੀਂ ਬਣਾਉਣਾ ਤੁਸੀਂ ਨਹੀਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੋਲਡੀ ਇਸ ਗੋਇੰਗ ਟੂ ਗੈਟ ਹਿਸ ਡਿਊ ਮੈਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਹੀ ਇਸ ਗੋਇੰ ਟੂ ਹੋਲਡ ਅ ਵੈਰੀ ਇੰਪੋਰਟੈਂਟ ਮੇਰੀ ਤੁਹਾਨੂੰ ਬੇਨਤੀ ਪਲੀਜ਼ ਡੋਟ ਆਨਸਰ 네ਗੇਟਿਵ ਕੁਐਸਚਨ ਮੈਂ ਕਹਿ ਰਿਹਾ ਇੱਕ ਮਿੰਟ ਕਈ ਗੱਲਾਂ ਨਾ ਮੇਰੇ ਅਧਿਕਾਰ ਖੇਤਰ ਚ ਫੈਰਾ ਸਾਹਿਬ ਪਾਰਟੀ ਪ੍ਰਧਾਨ ਇੱਕ ਇੱਕ ਸਵਾਲ ਪੈਰਾ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖਰਚੇ ਦੇ ਉੱਪਰ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਕੱਲ ਵੀ ਉਹ ਉੱਥੇ ਜਾ ਕੇ ਮੀਡੀਆ ਦੇ ਸਾਹਮਣੇ ਰੋਏ ਨਹੀਂ ਜੀ ਸਾਹਿਬ ਮੈਂ ਦੇਖਿਆ ਕਿ ਪੈਸੇ ਦਾ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਾ ਵਾ ਅਗਰ ਉਹ ਸਰਕਾਰੀ ਜਹਾਜ਼ ਦਾ ਦੁਰਉਪਯੋਗ ਕਰ ਰਹੇ ਨੇ ਤਾਂ ਸਰਾਸਰ ਗਲਤ ਹੈਗਾ ਜਿਹੜਾ ਉਹ ਪਹਿਲਾ ਜੂਨ ਜਾਪਦੇ ਤੋਂ ਜੋ ਦੁਰਉਪਯੋਗ ਉਹਨਾਂ ਨੇ ਕੀਤਾ ਕੇਸ਼ਰੀਵਾਲ ਨੇ ਭਗਵੰਦ ਮਾਨ ਨੂੰ ਬਤੌਰ ਡਰਾਈਵਰ ਯੂਜ਼ ਕੀਤਾ ਵਾ ਸਾਡਾ ਜਹਾਜ਼ ਕਦੀ ਚਨਈ ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਤੇ ਉੱਥੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਹਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਕੇਸ਼ਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦਾ ਏਅਰਕ੍ਰਾਫਟ ਆਫ ਪੰਜਾਬ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਰੋਏ ਨੇ ਇੱਕ ਮਿੰਟ ਬਾਅਦ ਤੇ ਉਹਨਾਂ ਨੂੰ ਉਸ ਦਿਨ ਰੋਣਾ ਨਹੀਂ ਆਇਆ ਜਿੱਦ ਦਿਨ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤ ਸਰ ਉਹ ਹੜਤਾਲ ਤੇ ਉਹਦੀ ਮਾਂ ਨੂੰ ਜਿੱਦ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਿੱਦ ਦਿਨ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ ਇੱਥੇ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵੰਤ ਨੂੰ ਮਾਂ ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਲਈ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੱਭੂ ਬਾਰਡਰ ਉਹ ਦਿਨ ਰੋਣਾ ਨਹੀਂ ਆਇਆ ਜਿੱਦ ਦਿਨ ਸਾਡੀਆਂ ਧੀਆਂ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਰਜ ਕਰਦੇ ਉਹਨਾਂ ਦੇ ਗੜਾ ਜੋ ਖੋ ਲੈਂਦੇ ਨੇ ਇੱਕ ਵਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇਆ ਇਸ ਨੂੰ ਸਰਬਜੀਤ ਕੌਰ ਮਾਣੂ ਕਹਿੰਦੇ ਇੱਕ ਜਗਰਾਉਂਦੀ ਐਨਆਰ ਦੀ ਕੋਠੀ ਦੇ ਕਬਜ਼ਾ ਕਰਤਾ ਹੋਣਾ ਨਹੀਂ ਆਇਆ ਤਾਰੂ ਚੱਕ ਨੇ ਵੱਧ ਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਉਦੋਂ ਤੋਂ ਹੋਣਾ ਨਹੀਂ ਆਇਆ ਇਸ ਨੂੰ ਦੇਰਫੋਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਉਹਦਾ ਔਰ ਕੇਜਰੀਵਾਲ ਇੱਕ ਮਲਟੀ 100 ਕਰੋੜ ਸ਼ਰਾਬ ਘਟਾਲੇ ਵਿੱਚ ਇਨਡਾਈਟਿਡ ਹੈ ਹੀ ਹੈਜ਼ ਬੀਨ ਅਰੈਸਟਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਇਹ ਸਾਡੇ ਈਡੀ ਕੋਰਟ ਪੁਖਤਾ ਸਬੂਤ ਦਿੰਦਾ ਕਿ ਹੀ ਕੈਨ ਨਾਟ ਬੀ ਰਿਲੀਜ਼ਡ ਫਿਰ ਵੀ ਕਹੀ ਜਾਂਦੇ ਅਸੀਂ ਕੱਟੇ ੜ ਮਾਨਦਾਰ ਆ ਇਸ ਕਰਕੇ ਇਹ ਉਹਦਾ ਜਿਹੜਾ ਰੋਣਾ ਸੀਗਾ ਇਹ ਮੈਨੂੰ ਲੱਗ ਰਿਹਾ ਕਿ ਉਹਨੂੰ ਪੰਜਾਬ ਤੋਂ ਘਬਰਾਟ ਆ ਰਹੀ ਆ ਤੇ ਹੁਣ इमोशनल ਕਾਰਡ ਢੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾ ਜਜ਼ਬਾਤੀ ਕਰਕੇ ਉਹੀ ਪਾਲਸੀ ਪੰਜਾਬ ਦੀ ਆ ਸਰ ਉਹੀ ਪਾਲਸੀ ਪੰਜਾਬ ਦੀ ਆ ਇੱਕ ਮੈਂ ਗੱਲ ਦੱਸਾਂ ਜੀ ਮੇਰੀ ਗੱਲ ਸੁਣੋ ਮੈਂ ਬੈ ਕੇ ਦੀ ਮੈਂ ਕੀ ਦਾ ਭੱਜਿਆ ਨਹੀਂ ਸਵਾਲਾਂ ਤੋਂ ਪਰ ਹੁਣ ਮੇਰੀ ਅੱਗੇ ਕਮਿਟਮੈਂਟਸ ਹੈਗੀਆਂ ਤੁਸੀਂ ਆਏ ਹੋ ਟੋੜਾ ਸਾਰੇ ਬਹੁਤ ਬਹੁਤ ਸਾਰੇ ਬੰਦੇ ਰਮਾਇਣ ਬੱਸ لاسਵਨ ਸੇ ਸ਼ਰਾਬ ਪਾਲਸੀ ਪੰਜਾਬ ਦੀ ਵੀ ਸੇਮ ਹੈ ਜੀ ਜਿਹੜੇ ਕਹਿੰਦਾ ਬਿੱਟੂ ਸਾਹਿਬ ਉਹ ਭਾਜਪਾ ਚ ਗਏ ਸੀ ਪਰ ਉਹਨਾਂ ਨੇ ਗਵਰਨ ਸਾਹਿਬ ਦੀ ਜਿਹੜੀ ਫੋਟੋ ਲਾਈ ਹੈ ਉਹ ਕਹਿ ਰਹੇ ਨੇ ਕਿ ਤੁਸੀਂ ਤਾਂ ਆਪਣੇ ਆਉਂਦਿਆਂ ਦੇ ਵੀ ਚਲੇ ਗਏ ਧੋਖਲੀ ਚਲੇ ਗਏ ਪਰ ਗਵਰਨ ਸਾਹਿਬ ਦੀ ਜਿਹੜੀ ਸਾਥ ਤਾਂ ਉਹ ਉਹ ਨਾ ਕਰੋ ਭਾਜਪਾ ਦੇ ਬੋਰਡ ਦੇ ਉੱਪਰ ਜਿਹੜੀ ਥਰਡ ਦੇ ਇਹ ਸਵਾਲ ਬਿੱਟੂ ਨੂੰ ਪੁੱਛਵਾਂ ਤੁਸੀਂ ਸਰ ਸ਼ਰਾਬ ਪਾਲਸੀ ਸੇਮ ਹੈ ਅਗਰੂਦ ਪਾਲਸੀ ਆਈ ਊਡ ਸੇ ਜੋ ਦਿੱਲੀ ਚ ਘਟਾਲਾ ਹੋਇਆ ਉਹ ਇਥੇ ਕੱਟ ਕਾਪੀ ਪੇਸਟ ਪਾਲਿਸੀ ਆ ਪੰਜਾਬ ਦੇ ਵਿੱਚ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਆ ਉਹੀ ਬੰਦੇ ਨੇ ਉਹੀ ਅਫਸਰ ਆ ਔਰ ਮੈਂ ਸਮਝਦਾ ਕਿ ਦਿਨ ਦੂਰ ਨਹੀਂਗਾ ਜਦੋਂ ਦਿੱਲੀ ਸ਼ਰਾਬ ਘਟਾਲੇ ਦੀ ਤਰ੍ਹਾਂ ਤੇ ਪੰਜਾਬ ਦੀ ਸ਼ਰਾਬ ਘਟਾਲੇ ਦੀ ਇਨਵੈਸਟੀਗੇਸ਼ਨ ਹੋਵੇ ਕਿ ਸੀਬੀਆਈ ਨੇ ਆਲਰੇਡੀ ਬਹੁਤ ਸੀਨੀਅਰ ਜਿਹੜੇ ਆਈਏਐਸ ਆਫੀਸਰਸ ਨੇ ਐਕਸਾਈਜ਼ ਐਕਸਾਈਜ਼ ਦੇ ਟੈਕਸੇਸ਼ਨ ਕਮਿਸ਼ਨਰਸ ਦੇ ਉਹਨਾਂ ਦੀ ਸਟੇਟਮੈਂਟਸ ਰਿਕਾਰਡ ਕਰਤੀਆਂ ਮੈਨੂੰ ਲੱਗਦਾ ਕਿ ਚੀਮਾ ਸਾਹਿਬ ਦੇ ਵੀ ਦਿਨ ਜਿਹੜੇ ਨੇ ਉਹ ਗਿਣਤੀ ਦੇ ਰਹਿ ਗਏ ਨੇ